ਸਤਿ ਸ਼੍ਰੀ ਅਕਾਲ ਪੰਜਾਬੀ, ਮੈਂ ਤੁਹਾਡਾ ਆਪਣਾ ਗੁਰਮੁੱਖ ਸਿੰਘ। ਅੱਜ ਪਹੁੰਚੇ ਹੋਏ ਆਂਗੇ ਪਿੰਡ ਲਹਿਰੇ ਦੇ ਵਿੱਚ। ਦੇਖ ਸਕਦੇ ਹੋ ਕਿ ਤੁਸੀਂ ਕਿੰਨੀ ਭਿਆਨਕ ਅੱਗ ਤੇ ਹਵਾ ਦੇ ਨਾਲ ਅੱਗ ਦਾ ਇੱਕ ਚੰਗਿਆੜਾ ਜਿਹਾ ਡਿੱਗ ਚੁੱਕਿਆ ਵਾ। ਤਾਂ ਇੱਧਰ ਤਾਂ ਲਾਹਣ ਹੀ ਸੀਗਾ, ਚਲੋ ਹਨਾ, ਮੇਰਾ ਕਣਕ ਵੱਢੀ ਗਈ ਸੀ ਤੇ ਆਹ ਕਣਕ ਦਾ ਵਿਚਾਰੇ ਗਰੀਬ ਦਾ, Kisan ਦਾ ਬਹੁਤ ਮਾੜਾ ਹੋਇਆ। ਦੇਖ ਸਕਦੇ ਹੋ ਤੁਸੀਂ ਕਿੰਨੀ ਭਿਆਨਕ ਅੱਗ ਲੱਗੀ ਹੋਈ ਆ ਕਿ ਦਿਖਾਉਣਾ ਕਿ ਤੁਹਾਨੂੰ ਲਵੇ ਲੈ ਜਾ ਕੇ। ਦੇਖ ਸਕਦੇ ਹੋ ਕਿ ਤੁਸੀਂ ਵੀ ਟਰੈਕਟਰ ਦੇ ਨਾਲ ਪਿੰਡ ਦੇ ਨੌਜਵਾਨਾਂ ਨੇ ਕਿਵੇਂ ਦਰਖਤ ਤੋੜ ਕੇ ਇੱਧਰੋਂ ਮੱਕੀ ਤੋੜ ਕੇ ਕਿਵੇਂ ਅੱਗ ਤੇ ਕਾਬੂ ਪਾਇਆ ਵਾ। ਤਾਂ ਇੱਧਰ ਕੁਛ ਕੁ ਕਣਕ ਦੇ ਵਿੱਚ ਕਾਫੀ ਕਣਕ ਦਾ ਨੁਕਸਾਨ ਵੀ ਹੋ ਗਿਆ। ਨੁਕਸਾਨ ਦੇਖ ਸਕਦੇ ਹੋ ਕਿ ਤੁਸੀਂ ਦੂਰ ਹੋ ਤਕਰੀਬਨ ਕਾਫੀ ਦੂਰ ਹੈਗਾ, ਜਿਹੜਾ ਕਿ ਹਜੇ ਵੀ ਅੱਗ ਬੁਝ ਨਹੀਂ ਰਹੀ। ਵੀਰ ਕਿਵੇਂ ਟਰੈਕਟਰ ਦੇ ਨਾਲ ਮਿਹਨਤ ਕਰ ਰਹੇ ਨੇ ਕਿ ਦੇਖੋ ਕਿਵੇਂ ਹੈ ਨਾ ਆਪ ਮੁਹਾਰੇ ਹੋ ਕੇ ਪਿੰਡ ਦੇ ਵੀਰ ਹੋਣੀ ਕਿਵੇਂ ਕਾਬੂ ਪਾ ਰਹੇ ਨੇ। ਦੇਖ ਸਕਦੇ ਹੋ ਤੁਸੀਂ ਵੀ ਅੱਗ ਦਾ ਇੰਨਾ ਵਾਹਗਾ ਦਬਾਅ ਇੱਥੇ ਲਹਿਰੇ ਪਿੰਡ ਦੇ ਵਿੱਚ ਕਿ ਬਹੁਤ ਹੀ ਤੇਜ਼ ਮਿੰਟਾਂ ਸਕਿੰਟਾਂ ਦੇ ਵਿੱਚ ਅੱਗ ਇੰਨੀ ਭਿਆਨਕ ਚੜ੍ਹ ਗਈ ਕਿ ਇੱਥੇ ਕੰਟਰੋਲ ਕਰਨਾ ਕਾਬੂ ਹੋ ਗਿਆ ਵਾ ਕਿ ਅੱਗ ਦਾ ਵਹਾਅ ਹੁਣ ਤਕਰੀਬਨ ਡੇਹਲੋਂ ਵੱਲ ਨੂੰ ਤੁਰ ਪਿਆ ਵਾ ਕਿ ਅੱਗ ਦਾ ਵਹਾਅ ਡੇਹਲੋਂ ਵੱਲ ਨੂੰ ਤੁਰਨ ਦੇ ਨਾਲ ਤਕਰੀਬਨ ਦੇਖ ਸਕਦੇ ਹੋ ਕਿ ਕਿਵੇਂ ਆਪਦੇ ਟਰੈਕਟਰ ਸਾਧਨਾਂ ਦੇ ਨਾਲ ਵੀਰ ਹੁਣੀ ਲੱਗੇ ਹੋਏ ਨੇਗੇ, ਆਪ ਵੀਰ ਹੁਣੀ ਕਰ ਰਹੇ ਨੇਗੇ ਮਿਹਨਤ ਕਿ ਅੱਗੇ ਹੋ ਕੇ ਅੱਗ ਦੇ ਦਬਾਅ ਪਾਉਣ ਨੂੰ। ਦੇਖ ਸਕਦੇ ਹੋ ਤੁਸੀਂ ਚਾਰੇ ਪਾਸੇ ਤੁਹਾਨੂੰ ਧੂੰਆਂ ਹੀ ਨਜ਼ਰ ਆਊਗਾ ਇੱਥੇ। ਆ ਕਿਵੇਂ ਬਈ ਹੋ ਸਕਿਆ ਵਾ ਕਿ ਵੀ ਬਹੁਤ ਕਿਸੇ ਕੋਈ ਯਾਰ ਇਹਦੇ ਵਿੱਚ ਨਾ ਉਹ ਵੀ ਹੋਊਗਾ ਆਪਣਾ ਠੇਕੇ ਤੇ ਜ਼ਮੀਨ ਵੀਰ ਦੀ ਲੈਤੀ ਹੋਈ। ਯਾਰ ਆਹ ਤਾਂ ਬਹੁਤ ਵੱਡਾ ਕਹਿਰ ਹੁੰਦਾ ਵਾ ਜਦੋਂ ਨਾ ਅੱਗ ਲੱਗਦੀ ਆ ਵੀ ਕਿਸੇ ਦੀ ਵੀ ਹਨਾ, ਚਾਹੇ ਤਕਰੀਬਨ ਕਦੀ ਇਕੱਲਾ ਲਾਹਣ ਹੀ ਹੈਗੀ, ਚਲੋ ਕਣਕ ਨਹੀਂ ਹੈਗੀ ਤੇ ਲਾਹਣ ਦੇ ਵੀ ਵੀਰੇ ਬਹੁਤ ਹਨਾ ਅਫਸੋਸ ਹੁੰਦਾ ਵਾ ਜਦੋਂ ਲਾਹਣ ਨੂੰ ਵੀ ਅੱਗ ਲੱਗ ਜਾਂਦੀ ਆ। ਤੇ ਇੱਧਰ ਕੁਛ ਕਣਕ ਵੀ ਆ, ਕਾਫੀ ਕਣਕ ਮੱਚ ਵੀ ਚੁੱਕੀ ਆ ਕਿ ਕਣਕ ਤੇ ਆਪਾਂ ਦੇਖ ਸਕਦੇ ਹੋ ਤੁਸੀਂ ਘੱਟੋ ਘੱਟ ਜੇ ਬਾਹਲੇ ਨਹੀਂ 35 ਤੋਂ 40 ਕਿੱਲੇ ਤਕਰੀਬਨ ਕਣਕ ਦੇ ਮੱਚ ਚੁੱਕੇ ਨੇ, ਅੱਗ ਦੀ ਲਪੇਟ ਚ ਆ ਗਏ। ਸਾਹਮਣੇ ਤੁਸੀਂ ਦੇਖ ਵੀ ਸਕਦੇ ਹੋ ਕਿ ਕਿਵੇਂ ਹੈ ਨਾ ਅੱਗ ਗਾਹਾਂ ਦੀ ਗਾਹਾਂ ਵਧੀ ਜਾ ਰਹੀ ਆ, ਘਟਣ ਦਾ ਨਾਂ ਨਹੀਂ ਰਹਿ ਰਹੀ ਅੱਗ। ਤਕਰੀਬਨ ਤੁਸੀਂ ਦੇਖ ਵੀ ਰਹੇ ਹੋ ਕਿ ਅੱਗ ਵੱਧਦੀ ਦੀ ਵੱਧਦੀ ਜਾ ਰਹੀ ਆ, ਘਟਣ ਦਾ ਬਿਲਕੁਲ ਨਾਂ ਨਹੀਂ ਲੈ ਰਹੀ। ਇਹ ਲਹਿਰੇ ਪਿੰਡ ਦੀਆਂ ਤਸਵੀਰਾਂ ਨੇਗੀਆਂ, ਲੁਧਿਆਣਾ ਜ਼ਿਲ੍ਹਾ ਪੈਂਦਾ ਵਾ ਲਹਿਰੇ ਪਿੰਡ ਨੂੰ ਤੇ ਜਿੱਥੇ ਤੁਹਾਨੂੰ ਦਿਖਾ ਰਹੇ ਹਾਂਗੇ।